ਸੱਚ ਸੱਚ ਦੀ ਆਵਾਜ਼ న్యూਸ ਪੰਜਾਬ ਦੇਖ ਰਹੇ ਦਰਸ਼ਕਾਂ ਨੂੰ ਪੱਤਰਕਾਰ ਮਨਜੀਤ ਸਿੰਘ ਲੀਲਾ ਵੱਲੋਂ ਪਿਆਰ ਭਰੀ ਸਤ ਸ੍ਰੀ ਅਕਾਲ ਦਰੱਖਤੋ ਅੱਜ ਅਸੀਂ ਖੜੇ ਆ ਜਗਰਾਉਂ ਤੋਂ ਨਕੋਦਰ ਰੋਡ ਤੇ ਇੱਥੇ ਨੇੜੇ ਪਿੰਡ ਸਦਰਪੁਰਾ ਦੇ ਨੇੜੇ ਖੜੇ ਆ ਜਿੱਥੇ ਤੇ ਮੇਨ ਰੋਡ ਤੇ ਇੱਕ ਤੁਹਾਨੂੰ ਦ੍ਰਿਸ਼ ਦਿਖਾਉਨੇ ਆ ਜਿਹੜੀਆਂ ਆ ਪੰਜਾਬ ਸਰਕਾਰ ਦੇ ਵਿਕਾਸ ਕਾਰਜਾਂ ਜਿਹੜੀ ਮੂੰਹ ਬੋਲਦੀ ਤਸਵੀਰ ਦਿਖਾਉਨੇ ਆ ਮੈਂ ਇੱਕ ਕੈਮਰਾਮੈਨ ਕਹੂੰਗਾ ਵੀ ਆਹ ਕਿਦਾ ਸਦਰਪੁਰ ਦੇ ਕੋਲੇ ਜੱਟਪੁਰ ਦੇ ਨੇੜੇ ਖੇਤ ਨੇ ਆ ਆ ਦੇਖੋ ਸਾਡੇ ਕੈਮਰਾਮੈਨ ਨੂੰ ਤੁਹਾਨੂੰ ਕਹੂੰਗਾ ਵੀ ਆ ਕਿੱਡੇ-ਕੱਡੇ ਜਿਹੜੇ ਖੱਡੇ ਪਏ ਆ ਜੱਸ ਕਰਕੇ ਕਿਸੇ ਦਾ ਵੀ ਇਹ ਜਾਨੀ ਮਾਲੀ ਨੁਕਸਾਨ ਹੋ ਸਕਦਾ ਮੈਂ ਇੱਕ ਵਾਰੀ ਕੈਮਰਾਮੈਨ ਨੂੰ ਕਹੂੰਗਾ ਵੀ ਅੱਕ ਇਹ ਕੋਈ ਖੱਡਰ ਬੰਦੇ ਆ ਆ ਦੇਖੋ ਆ ਦੇਖੋ ਇਹ ਕੋਈ ਇਹ ਦੇਖੋ ਖੱਡਾ ਕਿੱਡਾ ਵਾ ਘਰ ਤੋਂ ਘਟੇ ਇਹ ਆਮ ਲੋਕਾਂ ਨੇ ਥੋੜਾ ਜਿਹਾ ਮਿੱਟੀ ਪਾ ਕੀਤਾ ਵਾ ਘਰ ਤੋਂ ਘਟ ਇਹ 1 ਫੁੱਟ ਤੋਂ ਵੱਡੂnga ਹੋਇਆ ਹੈ ਜੀ ਕਿਸੇ ਵੀ ਟਾਈਮ ਇਹ ਕਿਸੇ ਦੇ ਜਾਨੀ ਨੁਕਸਾਨ ਹੋ ਸਕਦਾ ਪਰ ਹਜੇ ਤੱਕ ਇੱਥੇ ਕਿਸੇ ਦਾ ਵੀ ਧਿਆਨ ਨਹੀਂ ਗਿਆ ਕਿਉਂਕਿ ਮੈਂ ਹੋਰ ਵੀ ਦੱਸ ਦਿਆਂ ਕਿਉਂਕਿ ਜਗਰਾਉਂ ਤੋਂ ਨਕੋਦਰ ਰੋਡ ਤੇ ਇਹ ਕਾਫੀ ਇੱਥੇ ਜਿਹੜਾ ਵਾਹਨਾਂ ਦਾ ਵੱਡੀਆਂ ਛੋਟੀਆਂ ਦਾ ਔਣਜਣਾ ਲੱਗੇ ਰਹਿੰਦਾ ਵਾ ਇੱਥੇ ਦੇ ਜਿਹੜੇ ਮੰਤਰੀ ਸ਼ੰਤਰੀ ਆ ਉਹ ਵੀ ਇੱਥੇ ਦਾ ਔਣਜਣਾ ਲੱਗਿਆ ਹੁੰਦਾ ਇਹ ਕੱਲੀ ਸੜਕ ਨਹੀਂ ਇਹ ਕਾਫੀ ਸੜਕਾਂ ਜਿਹੜੀਆਂ ਟੁੱਟੀਆਂ ਹੋਈਆਂ ਵਾਂ ਜਿਸ ਕਰਕੇ ਲੋਕਾਂ ਨੂੰ ਭਾਰੀ ਮੁਸ਼ਕਲਾਂ ਸਾਹਮਣਾ ਕਰਨਾ ਪੈਂਦਾ ਤੇ ਇਹ ਵੀ ਦੱਸਦੀ ਆ ਵੀ ਜੇ ਰਾਤ ਭਰਾਤੇ ਕਿਸੇ ਦੇ ਵਾਹਨ ਦੀ ਲਾਈਟ ਸਾਫ ਹੋ ਜਾਵੇ ਤੇ ਇਹ ਟੋਏ ਦੇ ਵਿੱਚ ਡਿੱਗ ਪਵੇ ਤਾਂ ਉਹਦਾ ਕਦੇ ਵੀ ਜਾਨੀ ਮਾਲੀ ਨੁਕਸਾਨ ਹੋ ਸਕਦਾ ਅਸੀਂ ਤੁਹਾਨੂੰ ਇਹ ਵੀ ਦੱਸ ਦਈਏ ਕਿ ਇੱਥੇ ਆਪਣੇ ਸਤਲੁਜ ਦਰਿਆ ਦੇ ਪੁਲ ਦੇ ਨੇੜੇ ਇੱਕ ਟੋਲ ਟੈਕਸ ਬਣਿਆ ਹੋਇਆ ਹਾਂ ਉਹ ਲੋਕਾਂ ਤੋਂ ਪਿਛਲੇ ਲੰਬੇ ਸਮੇਂ ਤੋਂ ਟੋਲ ਟੈਕਸ ਤਾਂ ਭਵੇਂ ਲਿਆ ਜਾਂਦਾ ਵਾ ਪਰ ਇਹ ਦੱਸਦੇ ਵੀ ਇਹ ਉਹਨਾਂ ਦੇ ਅਧੀਨ ਜਿਹੜੀ ਸੜਕ ਹੁੰਦੀ ਆ ਉਹਨਾਂ ਦੀ ਜ਼ਿੰਮੇਵਾਰੀ ਬਣਦੀ ਆ ਤੇ ਪਿਛਲੇ ਦਿਨੀ ਕਈ ਜਥੇਬੰਦੀਆਂ ਨੇ ਉੱਥੇ ਧਰਨਾ ਵੀ ਲਾਇਆ ਸੀ ਸੜਕ ਬਣਾਉਣ ਵਾਸਤੇ ਪਰ ਹਜੇ ਤੱਕ ਵੀ ਉਸ ਵਿਭਾਗ ਨੇ ਕਦੇ ਧਿਆਨ ਦਿੱਤਾ ਮੈਂ ਇੱਕ ਵਾਰੀ ਫੇਰ ਕੈਮਰਾਮੈਨ ਨੂੰ ਕਹੂੰਗਾ ਵੀ ਸਾਨੂੰ ਇੱਕ ਹੋਰ ਵੀ ਰੋਡ ਆਪਾਂ ਦਿਖਾ ਦਿੰਨੇ ਆ। ਇੱਕ ਵਾਰੀ ਨੜਿਆ ਕੈਮਰਾਮੈਨ ਨੂੰ ਕਹੂੰਗਾ ਕਿ ਨੜਿਆ ਗਈ ਦਿਖਾਇਆ ਜਾਵੇ। ਔਰ ਦੇਖੋ ਮੂੰਹ ਬੋਲ ਦੀ ਤਸਵੀਰਾਂ ਨੇ ਇਹਨਾਂ ਦੇ ਵਿਕਾਸ ਕਾਰਜਾਂ ਦੀ ਕਿਸੇ ਵੀ ਥਾਂ ਮੇਂ ਜਾਨੀ ਮਾਲੀ ਨੁਕਸਾਨ ਹੋਣ ਦਾ ਜਿਹੜਾ ਖਤਰਾ ਪੂਰਾ ਪੂਰਾ ਬਣੇ ਰਹਿਂਦਾ ਵਾ ਕਿਉਂਕਿ ਭਾਵੇਂ ਇਸ ਨੂੰ ਦੱਸਿਆ ਸੀ ਵੀ ਅਸੀਂ ਕਾਫੀ ਜਥੇਬੰਦੀਆਂ ਨੇ ਕਈ ਜਣਾਂ ਧਰਨਾ ਲਗਾਇਆ ਗਿਆ ਤੇ ਰੋਡ ਵੀ ਜਮ ਕੀਤਾ ਗਿਆ ਸੀ ਪਰ ਹਜੇ ਤੱਕ ਉਹਨਾਂ ਦੇ ਅਧਿਕਾਰੀਆਂ ਦੇ ਕੰਮ ਤੇ ਜੂਨ ਹੀ ਸਰਕੀ ਜਿਸ ਕਰਾ ਲੋਕਾਂ ਨੂੰ ਜਿਹੜਾ ਭਾਰੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆਗਾ ਤੇ ਅਸੀਂ ਵੱਖ-ਵੱਖ ਇੱਥੇ ਜਥੇਬੰਦੀਆਂ ਨਾਲ ਆਗੂ ਨਾਲ ਗੱਲ ਕਰਾਂਗੇ ਉਹਨਾਂ ਨੇ ਵੀ ਗੱਲਬਾਤ ਕਰਾਂਗੇ ਉਹ ਐਸੇ ਮਸਲੇ ਨੂੰ ਲੈ ਕੇ ਕੀ ਕਹਿੰਦੇ ਆ ਕਿਉਂਕਿ ਇਹ ਸੜਕ ਨਹੀਂ ਸਾਨੂੰ ਅਸੀਂ ਹੋਰ ਵੀ ਵੱਖ-ਵੱਖ ਥਾਵਾਂ ਤੇ ਜਿਹੜੇ ਸੜਕਾਂ ਟੁੱਟੀਆਂ ਉਹ ਵੀ ਆਪਾਂ ਦਿਖਾਉਨੇ ਆ ਪਈ ਮਨਜੀਤ ਸਿੰਘ ਮੰਡਜੀ ਅਸੀਂ ਆਪਣੇ ਚੈਨਲ 'ਤੇ ਤੁਹਾਡਾ ਸਵਾਗਤ ਕਰਦੇ ਆ ਜੀ ਧੰਨਵਾਦ ਜੀ ਡਾਕਟਰ ਸਾਹਿਬ ਲੋਕਾਂ ਨੂੰ ਜਿਹੜਾ ਠਾਣ ਲਈ ਐ ਬੀਤੀ ਅਸੀਂ ਨਾ ਜਗਰਾਉਂ ਤੋਂ ਨਕੂਦਰ ਰੋੜ ਤੇ ਖੜੇ ਸੀ ਕਿਉਂਕਿ ਸਦਰਪੁਰੇ ਦੇ ਕੋਲੇ ਤੇ ਇੱਥੇ ਜਿਹੜੇ ਏਰੀਆ ਦੇ ਵਿੱਚ ਸੜਕ ਵੱਖ-ਵੱਖ ਤਰ੍ਹਾਂ ਨਾਲ ਟੁੱਟੀ ਹੋਈ ਆ ਤੇ ਸੜਕ ਦਾ ਬਹੁਤ ਬੁਰਾ ਹਾਲ ਆ ਤੇ ਇੱਥੇ ਕਾਕੋ ਛੋਟੇ ਵੱਡੇ ਜਿਹੜੇ ਵਾਹਨ ਹਰ ਸਮੇਂ ਲੰਘਦੇ ਆ ਤੇ ਉਹਨਾਂ ਦਾ ਜਾਨੀ ਮਾਲੀ ਨੁਕਸਾਨ ਹੋਣ ਦਾ ਵੀ ਖਤਰਾ ਪੂਰਾ ਬਣਿਆ ਰਿਹਾ ਵਾ ਤੇ ਇਹ ਦੱਸਿਆ ਜਾ ਰਿਹਾ ਵੀ ਇਹ ਜਿਹੜੀ ਆ ਸੜਕਾ ਇੱਥੇ ਜਿਹੜੇ ਆਪਣੇ ਸਤਲੁਜ ਦਰਿਆ ਦੇ ਪੁਲ ਦੇ ਜਿਹੜੀਆਂ ਕ ਟੋਲ ਟੈਕਸ ਪੈਂਦਾ ਵਾ ਉੱਥੋਂ ਲੋਕਾਂ ਤੋਂ ਆਉਣ ਜਾਣ ਵਾਸਤੇ ਟੋਲ ਟੈਕਸ ਵਸੂਲਿਆ ਜਾਂਦਾ ਵਾ ਪਰ ਸੜਕ ਵੱਲੀ ਧਿਆਨ ਨਹੀਂ ਦਿੱਤਾ ਜਾਂ ਪਾਵੇਂ ਪਿਛਲੇ ਦਿਨ ਕਈ ਕਿਸਾਨ ਜਥੇਬੰਦੀਆਂ ਨੇ ਉੱਥੇ ਧਨਾ ਵੀ ਲਾਈ ਰੱਖਿਆ ਸੀ ਪਰ ਉਹਨਾਂ ਨੇ ਵਿਸ਼ਵਾਸ ਦਿੱਤਾ ਸੀ ਪਰ ਅੱਜ ਤੱਕ ਇਹਦਾ ਪਨਾਲਾ ਉੱਥੇ ਜਾਂ ਉੱਥੇ ਆ ਜਿਸ ਕਰਕੇ ਲੋਕਾਂ ਨੇ ਭਾਰੀ ਮੰਗਤੇ ਅਸੀਂ ਇਹਦੀ ਕਵਰੇਜ ਕੀਤੀ ਅੱਜ ਕਿਉਂਕਿ ਇਹੋ ਜਿਹੇ ਲੋਕਾਂ ਨਾਲ ਜੁੜਿਆ ਮੁੱਦਾ ਵਾ ਲੋਕਾਂ ਦੇ ਧਿਆਨ ਚ ਸਰਕਾਰ ਦੇ ਧਿਆਨ ਤੇ ਉਸ ਕੰਪਨੀ ਦੇ ਧਿਆਨ ਚ ਲਿਆਉਣ ਦਾ ਯਤਨ ਕਰ ਰਹੇ ਆ ਕੀ ਕਹਿਣਾ ਚਾਹੁੰਦੇ ਆ ਜੀ ਦੇਖੋ ਜੀ ਇਹ ਤਕਰੀਬਨ ਇਹਨੂੰ ਬਹੁਤ ਟਾਈਮ ਹੋ ਗਿਆ ਸੜਕ ਟੁੱਟੀ ਨੂੰ ਆ ਜਦੋਂ ਪਿੱਛੇ ਜਾਦੇ ਬਾਰਸ਼ਾਂ ਹੋਈਆਂ ਨਾ ਬਹੁਤ ਲੋਕ ਮੇਰੀਆਂ ਅੱਖਾਂ ਦੇ ਸਾਹਮਣੇ ਜਿਹੜੇ ਤਿਆਰ-ਵਾਰ ਤਿਆਰ ਹੋ ਗਏ ਆਪਣੇ ਕੰਮਕਾਰਾਂ ਤੇ ਜਾ ਰਹੇ ਸੀ ਉੱਥੇ ਡਿੱਗ ਕੇ ਵਾਪਸ ਮੁੜਦੇ ਦੇਖਿਆ ਸਾਰੇ ਵੀਰਾਂ ਨੇ ਕੁਝ ਨਹੀਂ ਖਾਣਾ ਦੇ ਆ ਵੀ ਹੁਣ ਝੋਨੇ ਦਾ ਸੀਜ਼ਨ ਚੱਲ ਪਿਆ ਕਿਸਾਨ ਭਰਾਵਾਂ ਨੇ ਟਰਾਲੀਆਂ ਭਰ ਕੇ ਮੰਡੀ ਚ ਲਿਆਉਣੀਆਂ ਨਾਲ ਹੀ ਮੰਡੀ ਆ ਦੇਖੋ ਤੇ ਇਸ ਕਰਕੇ ਜਿਹੜਾ ਸੜਕ ਦੀ ਇੰਨੀ ਹਾਲਤ ਮਾੜੀ ਆ ਨਾ ਵੀ ਮੈਂਤ ਨਹੀਂ ਵੀ ਇੱਕ ਅੱਧਾ ਕਿਹੜਾ ਕਿਸਾਨ ਸਹੀ ਲਾ ਸਕਣਗੇ ਦੂਜੇ ਕਿਹੜੇ ਉਹਨਾਂ ਦਾ ਕੋਈ ਨਾ ਕੋਈ ਚੱਕੇ ਦਾ ਬੈਰਿੰਗ ਵਗੈਰਾ ਟੁੱਟਿਆ ਹੋਇਆ ਕਰੂਗਾ ਸੋ ਇਸ ਕਰਕੇ ਇਹ ਤਾਂ ਇਨਾ ਨੁਕਸਾਨ ਬਈ ਦੋ ਜਿਹੜੇ ਪਈਆ ਵੀਹਿਕਲ ਆ ਉਹ ਤਾਂ ਜਦੋਂ ਵੀ ਕੋਈ ਟੋਏ ਦੇ ਵਿੱਚ ਡਿੱਗਦਾ ਨਾਲ ਹੀ ਬੰਦਾ ਡਿੱਗ ਪੈਂਦਾ ਇਸ ਕਰਕੇ ਇਹਦੀ ਮਤਲਬ ਜਿਆਦਾ ਧਿਆਨ ਦੇਣਾ ਇਹਨਾਂ ਨੂੰ ਚਾਹੀਦਾ ਜਿਹੜੇ ਵੀ ਇਹ ਟੋਲ ਟੈਕਸ ਵਗੈਰਾ ਲੈਂਦੇ ਨੇ ਕਿ ਤੁਸੀਂ ਟੋਲ ਟੈਕਸ ਵਸੂਲ ਰਹੇ ਹੋ ਤੇ ਮੇਰੇ ਜਿਹੜੀ ਤੁਹੁੰਦਾ ਲੋਕਾਂ ਨੂੰ ਉਹ ਕਿਨੇ ਦੇਣੀ ਆ ਇੱਕ ਉਥੇ ਸਦਰਪੁਰ ਕੋਲੇ ਦੇਖਿਆ ਗਿਆ ਟੋਆਵਾ ਘਾਟ ਤੋਂ ਘਟ 1 ਫੁੱਟ ਡੂੰਘਾ ਭਈਆ ਉਹ ਲੋਕਾਂ ਨੇ ਹੁਣ ਆਪਣੇ ਪੱਦਰ ਤੇ ਮਿੱਟੀ ਭਰ ਕੇ ਭਰਿਆ ਹੋਇਆ ਸਭ ਤੋਂ ਜਿਆਦਾ ਖਤਰਾ ਉਹ ਬਣਿਆ ਹੋਇਆ ਵਾ ਹੁਣ ਤਾਂ ਮਿੱਟੀ ਪਾਈ ਕਰਕੇ ਤੁਹਾਨੂੰ ਲੱਗਦਾ ਪਹਿਲਾਂ ਦਾ ਇੱਦੋਂ ਵੀ ਜਿਆਦਾ ਡੂੰਘਾ ਸੀ ਉਹ ਇਹਨਾਂ ਕਾਰਨ ਉਥੇ ਲੋਕ ਬਹੁਤ ਡੈਗਦੇ ਸੀ ਕਿਉਂ ਬਾਹ ਨੀਵਾ ਬਾਰਸ਼ਾਂ ਦਾ ਉਥੇ ਪਾਣੀ ਇਕੱਠਾ ਹੋ ਜਾਂਦਾ ਪਤਾ ਨਹੀਂ ਲੱਗਦਾ ਵੀ ਇੱਥੇ ਟੋਆ ਉਹ ਜਦੋਂ ਦੋ ਪਹੀਆ ਵਾਹਨ ਉਥੇ ਆਉਂਦਾ ਸੀ ਉਹ ਟੋਏ ਵਿੱਚ ਡੈਗਦਾ ਸੀ ਨਾਲ ਹੀ ਅਗਲਾ ਡੈਗ ਪੈਂਦਾ ਸੀ ਤੋਂ ਇਸ ਕਰਕੇ ਬਹੁਤ ਜ਼ਿਆਦਾ ਬਾਕੀ ਹੁਣ ਇਹ ਜਿਹੜਾ ਦਰਿਆ ਦਾ ਏਰੀਆ ਦਰਿਆ ਜਿੱਥੇ ਲੋਕਾਂ ਲਈ ਪਰਦਾ ਨਾ ਸਾਡੇ ਲਈ ਇਹ ਸਰਾਫ ਵੀ ਆ ਇਤੋਂ ਨੇ ਟ੍ਰਿਪਰ ਚੱਲ ਪੈਣੀ ਆ ਰੇਤਾ ਦੇ ਭਰ ਕੇ ਮਤਲਬ ਇੰਨਾ ਫਿਰ ਉਹ ਨੁਕਸਾਨ ਇਹ ਟੁੱਟੀ ਇਹ ਹੁਣ ਦੇ ਨਾਂ ਇਹਨਾਂ ਨੇ ਇਹਨੂੰ ਕੰਟਰੋਲ ਕੀਤਾ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਤਕਰੀਬਨ ਸਾਰੀ ਦੀ ਸਾਰੀ ਸੜਕ ਬਹਿ ਜਾਣੀ ਆ ਜਿਆਦਾ ਨੁਕਸਾਨ ਹੋਊਗਾ ਇਸ ਕਰਕੇ ਧਿਆਨ ਦੇਣਾ ਚਾਹੀਦਾ ਵਿਭਾਗਮੇ ਨੂੰ ਵੀ ਸਾਰੀ ਟੁੱਟਣ ਤੋਂ ਪਹਿਲਾਂ ਪਹਿਲਾਂ ਇਹਦੀ ਪੂਰਤੀ ਕਰਨੀ ਚਾਹੀਦੀ ਸੀ ਜ ਉਹਨਾਂ ਨੂੰ ਜੋ ਵੀ ਇੱਥੇ ਖੱਡੇ ਨੇ ਠੀਕ ਹੈ ਜੀ ਧੰਨਵਾਦ ਜੀ ਸਰਪੰਚ ਸਾਹਿਬ ਸਸੀ ਕਾਲ ਜੀ ਸਸੀ ਕਾਲ ਜੀ ਹੱਕ ਸੱਚ ਦੀ ਓਏ ਨਿਊਜ਼ ਪੰਜਾਬ ਚੈਨਲ ਤੋਂ ਪੱਤਰਕਾਰ ਮਨਜੀਤ ਬੋਲਦਾ ਜੀ ਜੀ ਮਨਜੀਤ ਜੀ ਸਰ ਹੱਕ ਤੁਹਾਡਾ ਮੈਨ ਪੱਖ ਤਰੋਣਾ ਸੀਗਾ ਕਿਉਂਕਿ ਜਿਹੜੀ ਨਾ ਇਹ ਚ ਸਦਰਪੁਰ ਤੋਂ ਲੈ ਕੇ ਜਿਹੜੀ ਸੜਕ ਆ ਕਾਫੀ ਜਗ੍ਹਾ ਤੋਂ ਥਾਂ ਥਾਂ ਟੁੱਟੀ ਹੋਈ ਆ ਜੀ ਜੀ ਪਤਾ ਲੱਗਾ ਸੀ ਜੀ ਵੀ ਇਹ ਜਿਹੜੇ ਆਪਣੇ ਸਤਲੁਜ ਦਾਦੇ ਪੁੱਲ ਦੇ ਟੂਲ ਟੈਕਸ ਆ ਇਹ ਉਹਨਾਂ ਦੇ ਅਧੀਨ ਹੁੰਦੀ ਆ ਜੀ ਇਹ ਨਾਲ ਜੀ ਇਹਨਾਂ ਦੇ ਦੀਨ ਹੁੰਦੀ ਆ ਮਕੋਤਰ ਤੋਂ ਲੈ ਕੇ ਜਗਰਾਉਂ ਤੱਕ ਜੀ ਜੀ ਪਿਛਲੇ 6 ਮਹੀਨੇ ਤੋਂ ਭਾਰਤੀ ਕਿਸਾਨ ਯੂਨੀਅਨ ਪੰਜਾਬ ਦਾ ਮੈਂ ਪ੍ਰਸਖਤਤਰਾ ਹਾਂ ਜੀ ਜ਼ਿਲ੍ਹਾ ਜਲੰਧ ਦਾ ਸਾਡੀ ਪਿਛਲੇ 6 ਤਕਰੀਬਨ 6 ਮਹੀਨੇ ਤੋਂ ਟੂ ਟੈਕਸ ਵਾਲੇ ਨਾਲ ਗੱਲਬਾਤ ਚੱਲ ਰਹੀ ਸੀ ਜੀ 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 ਪਹਿਲਾਂ ਇਹਨਾਂ ਨੇ ਸਾਨੂੰ ਦੱਸਿਆ ਸੀ 15 ਅਗਸਤ ਅਗਸਤ ਤੱਕ ਦਾ ਟਾਈਮ ਜੀ ਜੀ ਬਰਸਾਤ ਥੋੜੀ ਲੰਬੀ ਹੋ ਗਈ ਇਹਨਾਂ 15 ਸਤੰਬਰ ਤੱਕ ਦਾ ਸਾਰੇ ਕੋ ਟਾਈਮ ਲਿਆ ਜੀ ਜੀ ਇਹਨਾਂ ਫਿਰ ਕੁਝ ਨਹੀਂ ਕੀਤਾ ਫਿਰ ਸਾਨੂੰ 19 19 ਸਤੰਬਰ ਨੂੰ ਧਰਨਾ ਲਾਉਣਾ ਪਿਆ ਜੀ ਹੂੰ ਹੂੰ ਟੂ ਟੈਕਸ ਅਸੀਂ ਪਰਚੇ ਫਰੀ ਕੀਤਾ ਜੀ ਜੀ ਸੜਕ ਦੀ ਮੰਗ ਨੂੰ ਲੈ ਕੇ ਜੀ ਜੀ ਪਰੰਤੂ ਉਸ ਤੋਂ ਬਾਅਦ ਉੱਥੇ ਐਸ ਡੀ ਐਮ ਆਇਆ ਡੀ ਐਸ ਪੀ ਛਾਗੋੜ ਆਏ ਜੀ ਉਹਨਾਂ ਨੇ ਪੱਕੇ ਤੌਰ ਤੇ ਟੂਲ ਬੰਦ ਕਰਾ ਕੇ ਸਾਡਾ ਧਰਨਾ ਚਕਾਇਆ ਜੀ ਅੱਜ ਵੀ ਇੱਕ ਇਥੇ ਛੜਕ ਦੀ ਮਾੜੀ ਹਾਲਤ ਕਰਕੇ ਬਹੁਤ ਦਰਦਨਾਕ ਹਾਦਸਾ ਵਾਪਰਿਆ ਸੰਗੋਵਾਚ ਇੱਕ ਲੜਕੀ ਦੀ ਮੌਤ ਹੋ ਗਈ 14 ਸਾਲ ਦੀ ਲੜਕੀ ਸੀਗੀ ਉਹਨੇ ਉਖੜੀ ਬਿਲਾਉਂਦਿਆਂ ਉੱਥੇ ਟਰੱਕ ਜਿਹੜਾ ਆਤਾ ਪਾਸੇ ਖੜੀ ਸਕੂਟਰੀ ਦੇ ਜੀ ਜੀ ਹਾਂਜੀ ਹਾਂਜੀ ਚਲੋ ਜੀ ਇੱਕ ਤੁਸੀਂ ਇੱਕ ਕਿਸਾਨ ਜੁਨੇ ਹੋਣ ਦੇ ਆਗੂ ਹੋਣ ਦੇ ਨਾਤੇ ਇੱਕ ਸਰਪੰਚ ਹੋਣ ਦੇ ਨਾਤੇ ਕਿਉਂਕਿ ਅੱਜ ਮੈਂ ਉਹਦੀ ਕਬਰੀ ਕਰਕੇ ਆਈ ਸਦਰਪੁਰ ਦੇ ਲਾਗੇ ਨਾ ਜਿਹੜੇ ਆ ਕਾਫੀ ਟੋਏ ਪਏ ਹੋਏ ਆ ਉਹ ਲੋਕਾਂ ਨੇ ਮਿੱਟੀ ਨਾ ਭਰੇ ਆ ਕਰ ਤੋਂ ਘਟਾ ਫੁੱਟ ਫੁੱਟ ਦੇ ਟੋਏ ਪਏ ਆ ਉੱਥੇ ਉੱਥੇ ਕੋਈ ਕਿਉਂਕਿ ਛੋਟੇ ਛੋਟੇ ਵੱਡੇ ਵਨਣੀਆਂ ਲੰਬੀਆਂ ਲੰਬੀਆਂ ਸਾਡੇ ਜੁਨੀਅਨ ਦੇ ਕੋਰ ਕਮੇਟੀ ਮੈਂਬਰ ਨਿਰੰਦਰ ਸਿੰਘ ਬਾਜਵਾ ਨੇ ਤੁਸੀਂ ਇਹਨਾਂ ਨਾਲ ਗੱਲਬਾਤ ਕਰੋ ਇਹ ਤੁਹਾਨੂੰ ਦੱਸ ਦੇ ਸਾਰਾ ਕੁਝ ਤੇ ਹਾਂਜੀ ਕਿ ਦੱਸ ਰਹੀ ਹਾਂ ਜੀ ਹਾਂਜੀ ਵੀਰ ਜੀ ਹਾਂਜੀ ਮੱਜਬੀ ਜੀ ਮੈਂ ਨਾ ਅੱਜ ਕਬਰੀਜ ਕਰਕੇ ਆਇਆ ਸੀ ਕਿਉਂਕਿ ਜਿਹੜੇ ਲੋਕ ਮੁੱਦੇ ਠੋਣਾ ਸਾਡਾ ਕੰਮ ਆ ਜੀ ਤੇ ਕਿਉਂਕਿ ਜਿਹੜਾ ਸਦਰਪੁਰੇ ਕੋਲੇ ਦਾ ਨਾ ਜਿਹੜੀ ਆ ਟੋਏ ਸੜਕ ਤੇ ਜਿਹੜੇ ਮੇਨ ਸੂਟੇ ਵੱਡੇ ਵੱਡੇ ਮੰਨੇ ਅਲੰਬੀਆਂ ਲੰਬੀਆਂ ਲੈਣਾ ਲੱਗਿਆ ਰਹਿੰਦੀਆਂ ਉੱਥੇ ਤੇ ਉੱਥੇ ਕਾਫੀ ਟੋਏ ਵੱਡੇ ਵੱਡੇ ਪਏ ਹੋਏ ਆ ਉਹ ਕਿਸੇ ਵੀ ਸਮੇਂ ਜਾਨੀ ਮਾਲੀ ਲੋਕਾਂ ਨੂੰ ਨੁਕਸਾਨ ਜਿਹੜਾ ਹੋ ਰਿਹਾ ਜੀ ਉਹ ਜੀ ਜੀ ਤੇ ਉਹਦੀ ਕਰਕੇ ਮੈਂ ਤੁਹਾਡਾ ਪੱਖ ਲੈਣਾ ਸੀਗਾ ਜੀ ਤੇ ਕਿਉਂਕਿ ਇਹ ਤਾਂ ਪਤਾ ਲੱਗਿਆ ਸੀ ਵੀ ਇੱਕ ਕਈ ਜਥੇਬੰਦੀਆਂ ਨੇ ਪਿਛਲੇ ਸਮੇਂ ਤੋਂ ਤਾਂ ਵੀ ਅੱਜ ਵੀ ਉਹੀ ਗੱਲ ਹੋਈ ਏ ਕਿ ਅਸੀਂ 6 ਮਹੀਨੇ ਤੋਂ ਪਹਿਲਾਂ ਅਸੀਂ ਤੁ ਇਹਨਾਂ ਨਾਲ ਟੂ ਟੈਕਸ ਨਾਲ ਪ੍ਰਸ਼ਾਸਨ ਨਾਲ ਗੱਲਬਾਤ ਕਰਦੇ ਸੀ ਜੀ ਤੁਸੀਂ ਕੌਣ ਬੋਲਦੇ ਆ ਘੱਟ ਤੋਂ ਘੱਟ ਤੁਹਾਡੇ ਬਾਰੇ 10 ਕ ਨੂੰ ਜਾਣਕਾਰੀ ਮਿਲ ਜੇ ਤੁਸੀਂ ਆਪਣਾ ਨਾਮ ਦੱਸ ਦਿਓ ਜੀ ਆਪਣਾ ਅਹੁਦਾ ਦੱਸ ਦਿਓ ਮੈਂ ਬੋਲਦਾ ਹਾਂ ਨਰਿੰਦਰ ਸਿੰਘ ਬਾਜਵਾ ਭਾਰਤੀ ਕਿਸਾਨ ਜੂਨੀਅਨ ਪੰਜਾਬ ਦਾ ਕੋਰ ਕਮੇਟੀ ਮੈਂਬਰ ਜੀ ਜੀ ਕਿਉਂਕਿ ਜ ਤੁਸੀਂ ਮੇਰੇ ਨਾਲ ਗੱਲ ਕਰ ਰਹੇ ਹੋ ਜੀ ਕਿਉਂਕਿ ਦਰਸ਼ਕਾਂ ਨੂੰ ਪਤਾ ਲੱਗਣਾ ਚਾਹੀਦਾ ਵੀ ਤੁਸੀਂ ਕੌਣ ਗੱਲ ਕਰ ਰਹੇ ਹੋ ਹੁਣ ਅੱਗੇ ਗੱਲ ਕਰੋ ਜੀ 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 ਹਾਂਜੀ ਮੈਂ ਕਹਾਂ ਜੀ ਇਹ ਨਾਲ ਪਿਛਲੇ ਸਮੇਂ ਤੋਂ ਤਿੰਨ ਸਾਢੇ ਤਿੰਨ ਮਹੀਨਿਆਂ ਤੋਂ ਅਸੀਂ ਇਸ ਟੂਲ ਟੈਕਸ ਨਾਲ ਆਲਿਆਂ ਨਾਲ ਡਿਪਾਰਟਮੈਂਟ ਨਾਲ ਪ੍ਰਸ਼ਾਸਨ ਨਾਲ ਗੱਲਬਾਤ ਕਰਦੇ ਆਂ ਜੀ ਜੀ ਐਸ ਡੀ ਐਮ ਸਾਹਿਬ ਨੂੰ ਮੈਂ ਅਸੀਂ ਮੰਗ ਪੱਤਰ ਤਿੰਨ ਚਾਰ ਵਾਲੀ ਦਿੱਤਾ ਜੀ ਜੀ ਫਿਰ ਅਸੀਂ ਟੂਲ ਟੈਕਸ ਬੰਦ ਕੀਤਾ ਹੁਣ ਪਰਚੀ ਫਰੀ ਕੀਤਾ ਜੀ ਠੀਕ ਆ ਜੀ ਇਹਦਾ ਉਹੋ ਹੀ ਕਾਰਨ ਜੀ ਸੜਕ ਦੀ ਜੀ ਹਾਲਤ ਮਾੜੀ ਕਰਕੇ ਅੱਜ ਵੀ ਇਹਦਾ ਹਾਸਾ ਵਾਪਰਿਆ ਉਹ ਸੜਕ ਮਾੜੀ ਦਾ ਕਰਕੇ ਉਹ ਜਦੋਂ ਟਰੱਕ ਓਵਰਨੋਟ ਸੀ ਬਹੁਤ ਜ਼ਿਆਦਾ ਜੀ ਹੂੰ ਤਾਂ ਵਰਦੀ ਰੈਂਚੀ ਸੀ ਸੀ ਜੀ ਜੀ ਜਦੋਂ ਉਹਨੇ ਗੁੜੀਆਂ ਸਾਹਰ ਤੇ ਖੜੀ ਸੀ ਹਮ ਅੱਗੇ ਟੋਏ ਬੜੇ ਡੂੰਗੇ ਸੀ ਜਦੋਂ ਉਹਨੇ ਕੱਟ ਮਾਰ ਕੇ ਘਮਾਇਆ ਟੋਆਂ ਤੋਂ ਤੇ ਗੁੜੀਆਂ ਦੇ ਸੇਟ ਰੱਕ ਜਾ ਗਿਆ ਜੀ ਬਹੁਤ ਮਾੜੀ ਗੱਲ ਹੈ ਅਸੀਂ ਕਿਉਂਕਿ ਆਪਣੇ ਆਪਣੇ ਚੈਨਲ ਵੱਲੋਂ ਇਹ ਨਰਾਇਕ ਅਧਿਕਾਰੀਆਂ ਦੀ ਜਿੱਥੇ ਨਕਦੀ ਕਰਦੇ ਆ ਉਥੇ ਉਸ ਪਰਿਵਾਰ ਦੇ ਨਾਲ ਆਪਣੇ ਚੈਨਲ ਵੱਲ ਦੁੱਖ ਦਾ ਪ੍ਰਗਟਾਵਾ ਵੀ ਕਰਦੇ ਆ ਜੀ ਬੜੀ ਮਾੜੀ ਘਟਨਾ ਹੋਈ ਦੁੱਖ ਦਾ ਪ੍ਰਗਟਾਵਾ ਨਾ ਨਾ ਕਰਦੇ ਜੀ ਜੀ ਸਰਪੰਚ ਜੀ ਜੀ ਇਹ ਸਰਪੰਚ ਜੀ ਹਾਂ ਹਾਂ ਬੋਲੋ ਜੀ ਦਿਲ ਕਮਾਉ ਜਿਹੜੀ ਘਟਨਾ ਅੱਜ ਦੇਖਣ ਨੂੰ ਮਿਲੀ ਹੈ ਜੀ ਪਰਿਵਾਰ ਦਾ ਹਾਲ ਉਹਦੀ ਮਾਪੇ ਬਾਪ ਬਾਹਰ ਹੈ ਮਾਂ ਕੋਲ ਬੈਠੀ ਸਰਾਣੇ ਬੈਠੀ ਹੈ ਬੱਚੀ ਦੇ ਜੀ ਇੰਨਾ ਜਿਆਦਾ ਉਹਦਾ ਬੁਰਾ ਹਾਲ ਹੈ ਕਿ ਗੱਲ ਛੱਡੋ ਤੁਸੀਂ ਜੀ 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 ਇਹ ਪ੍ਰਸ਼ਾਸਨ ਜਿਹੜਾ ਸਾਡਾ ਸਾਡੀ ਸਰਕਾਰ ਜਿਹੜੀ ਬਿਲਕੁਲ ਅੰਨੀ ਬੋਲੀ ਹੋ ਚੁੱਕੀ ਹੈ ਜੀ ਇਹ ਬਿਲਕੁਲ ਕਿਸੇ ਵੱਲ ਨਹੀਂ ਦੇਖਣ ਦੇਈ ਆਟਾ ਬਣਿਆ ਕਿਉਂਕਿ ਸ੍ਰੀਮਾਨ ਜੀ ਜਿਹੜਾ ਲੋਕਾਂ ਦੇ ਨਾਲ ਜੁੜਿਆ ਮੁੱਦਾ ਬਾ ਸਾਡਾ ਕੰਮ ਆ ਜੀ ਲੋਕਾਂ ਦੇ ਮੁੱਦੇ ਠਾਉਣਾ ਹਨ ਜਿੱਥੇ ਲੋਕਾਂ ਨੂੰ ਮੁਸ਼ਕਲਾਂ ਦਾ ਸਮਝਾਉਂਦਾ ਸਾਡਾ ਫਰਜ਼ ਬਣ ਜਾਂਦਾ ਜੀ ਉੱਥੇ ਤੇ ਅੱਗੇ ਜੇ ਅੱਜ ਵੀ ਇਹ ਸਾਡੀ ਖਬਰ ਚੱਲਣ ਤੋਂ ਬਾਅਦ ਵੀ ਹਾਂ ਜੀ ਅੱਜ ਵੀ ਉਹਨਾਂ ਅਧਿਕਾਰੀਆਂ ਤੇ ਜੇ ਕੋਈ ਉਹਨਾਂ ਨੇ ਕੋਈ ਕਾਰਵਾਈ ਨਾ ਕੀਤੀ ਜਾਂ ਸੜਕ ਬਣਾਉਣ ਦਾ ਪ੍ਰਬੰਧ ਨਾ ਕੀਤਾ ਤਾਂ ਅਗਲਾ ਕਦਮ ਕੀ ਹੋਊਗਾ ਜੀ ਅਸੀਂ ਤਾਂ ਅੱਗੇ ਵੀ ਇਹਨਾਂ ਨੂੰ ਟਾਰਗੇਟ ਦਿੱਤਾ ਸੀ ਜੀ ਅਸੀਂ ਅਸੀਂ ਤਾਂ ਰੋਡ ਬੰਦ ਕਰ ਨੂੰ ਕਰਦੇ ਸੀ ਇਹਨਾਂ ਨੇ ਐਸ.ਡੀ.ਐਮ. ਸਾਹਮਣੇ ਆ ਕੇ ਸਾਡੇ ਕੋਲ ਮੰਗ ਸਾਡੇ ਕੋਲ ਆ ਕੇ ਸਾਡ ਨੂੰ ਵਿਚਵਾਸ ਵਿਚਵਾਸ ਤੋਂ ਆਇਆ ਜੀ ਜੀ ਕਿ ਮੈਂ ਸੋਮਵਾਰ ਮੰਗਲਵਾਰ ਤੱਕ ਸੜਕ ਬਣਾਣੀ ਸ਼ੁਰੂ ਕਰਦਾਗਾ ਜੀ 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 ਇਹਨਾਂ ਨੇ ਬਿਲਕੁਲ ਨਹੀਂ ਕੀਤੀ ਹੁਣ ਵੀ ਸਾਡਾ ਉੱਥੇ ਹੀ ਹੈਗਾ ਕਿ ਜੇ ਬਾਈ ਦੇਵੇ ਨਾ ਕਰੂਗੀ ਤਾਂ ਅਸੀਂ ਇਹਨਾਂ ਦਾ ਐਸਡੀਐਮ ਸਾਹਿਬ ਦਾ ਵੀ ਘਰਾਓ ਕਰਾਂਗੇ ਤੁਸੀਂ ਉੱਤੇ ਮੰਗ ਪੱਤਰ ਉੱਤੇ ਮੰਗ ਪੱਤਰ ਜਿਹੜਾ ਦਿੱਤਾ ਸੀ ਉਹਨੇ ਕਿੰਨੀ ਤਰੀਕ ਦਿੱਤੀ ਸੀ ਇਹਨਾਂ ਨੇ ਜੀ ਕਿੰਨੀ ਤਰੀਕ ਸਾਨੂੰ ਸਾਨੂੰ ਵਿਸ਼ਵਾਸ ਦਿਵਾ ਗਿਆ ਜੀ ਜਦੋਂ 3 ਦਿਨ ਰਹਿੰਦੇ ਸੀ ਕਹਿੰਦੇ 3 ਦਿਨਾਂ ਤੱਕ ਸੜਕ ਬਣਨੀ ਸ਼ੁਰੂ ਕਰਾ ਦਾਂਗੇ ਜੀ ਤੁਸੀਂ ਪਰ ਨਾ ਚੱਕ ਲੋ ਇਹਹੀ ਤਾਂ ਉਹਨਾਂ ਚੱਕੇ ਨੂੰ ਕਿੰਨਾ ਟਾਈਮ ਹੋ ਗਿਆ ਇਹ ਵੀ ਦਰਸ਼ਕਾਂ ਨੂੰ ਜਾਣਕਾਰੀ ਸਾਂਝੀ ਕਰ ਦਊ ਆ ਆ 1 ਮਹੀਨਾ ਹੋ ਗਿਆ ਜੀ 1 ਮਹੀਨਾ ਹੋ ਗਿਆ ਜੀ ਠੀਕ ਆ ਜੀ 1 ਮਹੀਨੇ ਤੱਕ ਕੁਝ ਨਹੀਂ ਇਹਨਾਂ ਨੇ ਐਸਡੀਐਮ ਨੂੰ ਫੇਰ ਦੁਬਾਰ ਪੀਪੀ ਤੁਸੀਂ ਸਾਡੇ ਨਾਲ ਵਾਅਦਾ ਕਰਕੇ ਆਏ ਸੀ ਤੇ ਤੁਸੀਂ ਅਜੇ ਤੱਕ ਕੀਤਾ ਕੁਝ ਨਹੀਂ ਜੀ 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 ਐਡੀਐਮ ਸਾਹਿਬ ਸਾਨੂੰ ਟੱਕਰੇ ਨਹੀਂ ਉਹਨਾਂ ਦੀ ਕੋਈ ਸਟੈਨੋ ਕਿ ਕਿਹੜੀ ਸੀ ਉਹਨਾਂ ਦੀ ਰੀਡਰ ਸੀ ਕਹਿੰਦੇ ਜੀ ਇਹਨੂੰ ਮੰਗ ਪੱਤਰ ਦੇ ਦਿਓ ਤੇ ਇੱਥੇ ਤੁਹਾਡੀ ਗੌਰ ਕਰਦੇ ਆ ਜੀ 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 ਇਹ ਬਿਲਕੁਲ ਕੋਈ ਪ੍ਰਸ਼ਾਸਨ ਦੀ ਇੱਧਰ ਧਿਆਨ ਹੈ ਨਹੀਂਗਾ ਜੀ ਇੱਥੇ ਵਾਰ-ਵਾਰ ਇੱਥੇ ਜਾਨੀਆਂ ਦਿਖਾਣਾ ਨੁਕਸਾਨ ਹੋਣ ਦਿਆ ਅੱਗੇ ਵੀ ਅੱਗੇ ਵੀ ਉਧਰ ਡਾਕਟਰ ਦੇ ਕੋਲ ਟੋਿਆਂ ਦੇ ਵਿੱਚ ਦੇਖ ਕੇ ਇੱਕ ਭੋਇ ਇੱਕ ਬੀਬੀ ਦਾ ਝੂਕਣਾ ਟੁੱਟ ਗਿਆ ਸੀ ਜੀ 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 ਤੇ ਬਹੁਤ ਨੁਕਸਾਨ ਹੋ ਜਾਂਦਾ ਗੱਡੀਆਂ ਦੇ ਐਕਸਲ ਟੁੱਟ ਜਾਂਦੇ ਬੁਰੇ ਹਾਲ ਹੋਏ ਪਏ ਜੀ ਠੀਕ ਹੈ ਵੀ ਜੀ ਸਾਡੇ ਚੈਨਲ ਤੇ ਗੱਲਬਾਤ ਕਰਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ ਥੈਂਕ ਯੂ ਥੈਂਕ ਯੂ ਜੀ ਬਹੁਤ ਮਿਹਰਬਾਨੀ ਓਕੇ